ਵਾਰਜ ਖਬਰ ਆਈ ਅਸੀਂ ਆਰਡਰ ਕਰਤਾ ਅਸੀਂ ਤੁਹਾਨੂੰ ਪਤਾ ਲੱਗਿਆ ਅਸੀਂ 3 ਮਹੀਨਿਆਂ ਦੇ ਵਿੱਚ 4 ਮਹੀਨੇ ਕਰਦੇ ਹਾਂ 4 ਮਹੀਨੇ ਦੀ ਇਕੱਠੀ ਕਣਕ ਮਿਲਿਆ ਕਰੋ ਆਟਾ ਨਹੀਂ ਮਿਲਣਾ ਕੱਲੀ ਕਣਕ ਕਣਕ ਵੀ ਐਸੀ ਜਿਹੜੀ ਜਿਹੜੀ ਕਣਕ ਦਾ ਆਟਾ ਮੈਂ ਖਾਣਾ ਉਹੀ ਤੁਹਾਡੇ ਘਰਾਂ ਚਾਹੂਗੀ ਜਿਹਦਾ ਜਿਹੜਾ ਡਿਸਰਵ ਕਰਦਾ ਰੱਖੋ ਬਈ ਨੌਕਰੀ ਦਿਓ ਪੰਜਾਬ 'ਚ ਮੈਂ ਪੰਜਾਬ 'ਚੋਂ ਕੋਈ ਐ ਬਾਹਰ ਨਹੀਂ ਭੇਜਣਾ ਕੋਈ ਕਿ ਇੱਥੇ ਨੌਕਰੀ ਨਹੀਂ ਮਿਲੀ ਚਲੋ ਚੱਲੀਏ ਕਿਉਂ ਨਹੀਂ ਮਿਲੀ ਵੀ ਕੋਈ ਨਾ ਕੋਈ ਤਾਂ ਪ੍ਰਬੰਧ ਕਰਾਂਗੇ ਨਾ ਇਹ ਭੁੱਖਾ ਕਿਵੇਂ ਸੌਣ ਦੇ ਦਾਂਗੇ ਅਸੀਂ ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਸੌਜੂਗਾ ਸਾਰੇ ਮੁਲਕ ਦਾ ਢਿੱਡ ਭਰਦੇ ਆਂ ਜੀ ਤੇ ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਰਹੇ ਜੇ ਇਹ ਕਿਵੇਂ ਹੋ ਜੂਗਾ ਜੀ ਸੋ ਮੈਂ ਤਾਂ ਇਹੀ ਪ੍ਰਮਾਤਮਾ 'ਗੇ ਅਰਦਾਸ ਕਰਦਾ ਹਾਂ ਉਹਨਾਂ ਪ੍ਰਮਾਤਮਾ ਜੋ ਆਕਾ ਨੂੰ ਪੜ੍ਹਾਵਾਗੇ ਪੜ੍ਹਾ ਕੇ ਉਹਨਾਂ ਨੂੰ ਅਫਸਰ ਬਣਾਵਾਗੇ ਉਹ ਗਰੀਬੀਆਂ ਚੱਕਣਗੇ ਜਦੋਂ ਲੱਖ ਲੱਖ 2-2 ਲੱਖ ਦੀਆਂ ਤਨਖਾਹਾਂ ਤੇ ਲੱਗੇ ਨਾ ਅਫਸਰ ਉਹ ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ ਬੇਬੇ ਨਹੀਂ ਤਾਂ ਇਨੂਆਂ ਨੇ ਗੰਜੀਆਂ ਕਰਤੀਆਂ ਇਨੂਆਂ ਨੇ ਇੱਕ ਵਾਰ ਜਖਮ ਰਹੀ ਅਸੀਂ ਆਰਡਰ ਕਰਤਾ ਅਸੀਂ ਸਾਨੂੰ ਪਤਾ ਲੱਗਿਆ ਅਸੀਂ 3 ਮਹੀਨਿਆਂ ਦੇ ਵਿੱਚ 4 ਮਹੀਨੇ ਕਰਦੇ ਹਾਂ 4 ਮਹੀਨੇ ਦੀ ਇਕੱਠੀ ਕਣਕ ਮਿਲਿਆ ਕਰੋ ਆਟਾ ਨਹੀਂ ਮਿਲਣਾ ਕੱਲੀ ਕਣਕ ਕਣਕ ਵੀ ਐਸੀ ਜਿਹੜੀ ਜਿਹੜੀ ਕਣਕ ਦਾ ਆਟਾ ਮੈਂ ਖਾਣਾ ਉਹੀ ਤੁਹਾਡੇ ਘਰਾਂ ਚਾਊਗੀ 4 ਮਹੀਨੇ 1 ਜੁਲਾਈ ਤੋਂ 31 ਅਕਤੂਬਰ ਤੱਕ ਦਾ ਹੁਣ ਪਹਿਲਾ ਆਊਗਾ ਫਿਰ 1 ਨਵੰਬਰ ਤੋਂ ਅਗਲੇ 4 ਮਹੀਨੇ ਫਿਰ ਉਸ ਤੋਂ ਬਾਅਦ ਅਗਲੇ 4 ਮਹੀਨੇ ਸੋ ਪਬਲਿਕ ਜੋ ਚਾਹੁੰਦੀ ਹੈ ਪਬਲਿਕ ਕਹਿੰਦੀ ਸਾਨੂੰ ਕਣਕ ਚਾਹੀਦੀ ਹੈ ਚਾਹੀਦੀ ਹੈ ਲੈ ਲਓ ਦੇਵਾਂਗੇ ਕਣਕ ਲੋਕਾਂ ਦੇ ਮੁਤਾਬਕ ਹੁੰਦਾ ਰਾਜ ਲੋਕਾਂ ਦੇ ਉੱਤੇ ਥੋੜੀ ਹੁੰਦਾ ਐ ਨਹੀਂ ਆ ਮੈਂ ਤਾਂ ਐ ਕਰੂੰ ਲੋਕਾਂ ਨੇ ਚਲ ਹੋਈ ਨਹੀਂ ਜਦੋਂ ਸਾਡੀ ਵਾਰੀ ਆਈ ਫਿਰ ਉਹ ਕਰ ਦਾਂਗੇ ਅਸੀਂ ਬਠੀ ਸਾਹ ਨੇਰ ਦੀ ਕਲਹਾਰ ਦੀ ਕਦੇ ਦਾਦੇ ਦੀਆਂ ਕਦੇ ਬੋਤੇ ਦੀਆਂ ਸੋ ਇਸ ਕਰਕੇ ਨੌਕਰੀਆਂ ਬਹੁਤ ਕੱਢਣੀਆਂ ਹਣ 10000 ਨੌਕਰੀਆਂ ਪੰਜਾਬ ਪੁਲਿਸ ਦੇ ਵਿੱਚ ਅਪਰੂਵ ਕਰਤੀਆਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਤੁਹਾਡੇ ਧੀਆਂ ਪੋਤਾਂ ਨੂੰ ਬੜੀ ਜਲਦੀ 10000 ਨੌਕਰੀ ਮਿਲਣ ਵਾਲੀ ਹੈ ਪੰਜਾਬ ਪੁਲਿਸ ਉਹਦਾ ਕਾਰਨ ਕੀ ਹੈ ਅੱਜ ਤੋਂ 25 ਸਾਲ ਪਹਿਲਾਂ 2000 ਸਨ ਸਨ 2000 ਚ ਵੀ 80000 ਸੀ ਪੁਲਿਸ ਨਫਰੀ 80 ਹਜ਼ਾਰ ਸੀ ਅੱਜ ਵੀ 80 ਹਜ਼ਾਰ ਹੈ ਜਿਹੜੇ ਰਿਟਾਇਰ ਹੁੰਦੇ ਨੇ ਉਹਨਾਂ ਹੀ ਥਾਂ ਤੇ ਨੌਕਰੀਆਂ ਦੇਈ ਜਾਂਦੇ ਆ ਵਧਾਉਂਦੇ ਨਹੀਂ ਹੈਗੇ ਜਦ ਕਿ ਲੋਡ ਹੈ ਵਧਾਉਣ ਦੀ ਜਨਸੰਖਿਆ ਵਧ ਗਈ ਕ੍ਰਾਈਮ ਵਧ ਗਿਆ ਪੁਲਿਸ ਨੂੰ ਅਪਡੇਟ ਕਰਨ ਦੀ ਸੋ 10000 ਨੌਕਰੀਆਂ ਪੰਜਾਬ ਪੁਲਿਸ ਦੇ ਵਿੱਚ ਕਰ ਰਹੇ ਹਨ ਔਰ ਜਿੱਥੇ ਵੀ ਮੈਂ ਚਾਹਣਾ ਕੋਈ ਜਿਹਦਾ ਜਿਹੜਾ ਡਿਸਰਵ ਕਰਦਾ ਰੱਖੋ ਬਈ ਨੌਕਰੀ ਦਿਓ ਪੰਜਾਬ 'ਚ ਮੈਂ ਪੰਜਾਬ 'ਚੋਂ ਕੋਈ ਐ ਬਾਹਰ ਨਹੀਂ ਭੇਜਣਾ ਕੋਈ ਕਿ ਇੱਥੇ ਨੌਕਰੀ ਨਹੀਂ ਮਿਲੀ ਚਲੋ ਚੱਲੀਏ ਕਿਉਂ ਨਹੀਂ ਮਿਲੀ ਵੀ ਕੋਈ ਨਾ ਕੋਈ ਤਾਂ ਪ੍ਰਬੰਧ ਕਰਾਂਗੇ ਨਾ ਇਹ ਭੁੱਖਾ ਕਿਵੇਂ ਸੌਣ ਦੇ ਦਾਂਗੇ ਅਸੀਂ ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਸੌਜੂਗਾ ਸਾਰੇ ਮੁਲਕ ਦਾ ਢਿੱਡ ਭਰਦੇ ਆਂ ਜੀ ਤੇ ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਰਹੇ ਜੇ ਇਹ ਕਿਵੇਂ ਹੋ ਜੂਗਾ ਜੀ ਸੋ ਮੈਂ ਤਾਂ ਇਹੀ ਪ੍ਰਮਾਤਮਾ ਗੇ ਅਰਦਾਸ ਕਰਦਾ ਹਾਂ ਉਹਨਾਂ ਪ੍ਰਮਾਤਮਾ ਸਮੱਤ ਬਖਸ਼ੀ ਬਲ ਬਖਸ਼ੀ ਜਿੰਨੀ ਕਿੱਜਤ ਬਣਾਤੀ ਐਨੀ ਕੀ ਰੱਖੀ ਭਵੇਂ ਵਧਾਈ ਨਾ ਪਰ ਘਟਾਈ ਨਾ ਕਿਸੇ ਗੱਲ ਤੋਂ ਕਾਣਾ ਨਾ ਕਰਦੀ ਲੋਕਾਂ ਤੋਂ ਸਮਤ ਬਖਸ਼ੀ ਰੱਖੀ ਬਸ ਸੋ ਮੈਂ ਮੇਰੇ ਲਈ ਤੁਸੀਂ ਕੋਈ ਬਗਾਨੇ ਨਹੀਂ ਮੇਰੇ ਪਿੰਡਾਂ ਦੇ ਆਪਣੀਆਂ ਤਾਂ ਪਾਣੀ ਦੀ ਪੱਤਣ ਸਾਂਝੀ ਆਪਣੀ ਇੱਕੋ ਪੱਤਣ ਦਾ ਪਾਣੀ ਪੀਨੇ ਆਪਾਂ ਰਿਸ਼ਤੇਦਾਰੀਆਂ ਨੇ ਇੱਕ ਦੂਜੇ ਨਾਲ ਆਸ਼ੇਰੋਂ ਮੇਰੀ 부ਆ ਬਹੀ ਹੋਈ ਹੈ ਉਹ 부ਆ ਦੀ ਜਿਹੜੀ ਨਾਨੰਦ ਹੈ ਉਹ ਬਰੁਖੀ ਹੈ ਜਾਣਦੇ ਹੋਵੋਗੇ ਤੁਸੀਂ ਠੀਕ ਹੈ ਨਾ ਆਹੀ ਆਪਣੇ ਦੁਗਬਾਦਰਪੁਰਾ ਆਪਣੇ ਤਕੀਪੁਰਾ ਸਾਹੋ ਕੇ ਢੱਡਰੀਆਂ ਮੇਰੀ ਭੈਣ ਵੇਈ ਹੋਈ ਹੈ ਚਾਚੇ ਦੀ ਕੁੜੀ ਆਪਣੇ ਸਾਰੇ ਆਪਾਂ ਤੇ ਇੱਕੋ ਪਤਨ ਦਾ ਪਾਣੀ ਪੀਣ ਵਾਲੀ ਇੱਕੋ ਜੀ ਸਮੱਸਿਆਵਾਂ ਨੇ ਆਪਣੀਆਂ ਸਾਰੀਆਂ ਮੈਨੂੰ ਪਤਾ ਹੈ ਉਹਨਾਂ ਨੂੰ ਪਤਾ ਹੀ ਕੱਖ ਨਹੀਂ ਪਹਿਲਾਂ ਵਾਲਿਆਂ ਨੂੰ ਕੀ ਪਤਾ ਉਹਨੂੰ ਸੁਖਵੀਰ ਬੱਦਲ ਨੂੰ ਪਤਾ ਹੈ ਅੱਜ ਇੱਕ ਵੀਡੀਓ ਭੇਜੀ ਮੈਨੂੰ ਕਿਸੇ ਨੇ ਪ੍ਰਸ਼ਾਦ ਮੋਗੇ ਤੇ ਨਾ ਪਾਣੀ ਆਇਆ ਪਹਿਲੀ ਵਾਰ 40 ਸਾਲਾਂ ਬਾਅਦ ਪ੍ਰਸ਼ਾਦ ਰੱਖੀ ਬੈਠੇ ਨੇ ਖਵਾਜਾ ਪੀਰ ਦਾ ਤੁਹਾਡੇ ਚੋ ਵੀ ਕਿਸੇ ਦਾ ਰਿਸ਼ਤੇਦਾਰ ਦਾ ਦੋਸਤ ਮੇ ਤਾਂ ਕੋਈ ਨੌਕਰੀ ਹੱਥ ਖੜਾ ਕਰ ਦੋ ਨੌਕਰੀਆਂ ਮਿਲੀਆਂ ਹੋਣਗੀਆਂ ਹਾਂ ਕਾਫੀ ਹੱਥ ਖੜੇ ਹੋਏ ਨੇ ਕੋਈ ਪੈਸਾ ਲੱਗਿਆ ਕੋਈ ਕਿਸੇ ਐਮਐਲਏ ਦੀ ਜਾਂ ਮੰਤਰੀ ਸਪਾਰਸ਼ ਪਾਈ ਆਹ ਚੀਜ਼ ਹੈ ਬਸ ਜੋ ਅੱਕਾ ਨੂੰ ਪੜਾਵਾਂਗੇ ਪੜਾ ਕੇ ਉਹਨਾਂ ਨੂੰ ਅਫਸਰ ਬਣਾਵਾਂਗੇ ਉਹ ਗਰੀਬੀਆਂ ਚੱਕਣਗੇ ਜਦੋਂ ਲੱਖ ਲੱਖ 2-2 ਲੱਖ ਦੀਆਂ ਤਨਖਾਹਾਂ ਤੇ ਲੱਗੇ ਨਾ ਅਫਸਰ ਉਹ ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ ਬੇਬੇ ਨੇਤਾ ਇਨੂਆ ਨੇ ਗੰਝੀਆਂ ਕਰਤੀਆਂ ਇਨੂਆ ਨੇ ਇੱਥੇ ਇਨੂ ਹੀ ਪਿਆ ਬਸ ਬਾਲ ਝੜ ਗਏ ਇੱਥੋਂ ਗੋਲ ਤੜਕੇ ਗੋਹੇ ਵਾਲਾ ਬੱਠਲ ਦੁਪਹਿਰੇ ਚਰੀ ਦੀ ਪੰਡ ਆਥ ਨੇ ਲੱਕੜਾਂ ਦੀ ਭਰੀ ਹਰ ਵਕਤ ਸਿਰ ਤੇ ਭਾਰ ਹੀ ਰਹਿੰਦਾ ਕਿੰਨੀਆਂ ਪੀੜੀਆਂ ਹੋ ਗਈਆਂ ਯਾਰ ਕਦੋਂ ਬਦਲੋਗੇ ਯਾਰ ਤੁਸੀਂ ਐਡੇ ਐਡੇ ਹੋ ਕੇ ਆਪਣੀਆਂ ਪਾਲੀਆਂ ਕੋਠੀਆਂ ਮਹਿਲ ਬਣਾ ਕੇ ਗਰੀਬਾਂ ਦਾ ਖੂਨ ਚੂਸ ਕੇ ਤੁਰ ਗਏ ਫੇਰ ਫੇਰ ਕਹਿੰਦੇ ਹੁਣ ਸਾਨੂੰ ਫੇਰ दोबारे मौका दो क्यों मौका है भाई है जी कि क्या है मैंने पता नहीं बे बेबे दे सिर ते फां बठल बेबे सिर ते बठली रह गया उही तो दुख है ਇਹ ਬੱਠੜ ਉਦੋਂ ਦੂਰ ਹੋਊਗਾ ਜਦੋਂ ਤੁਹਾਡੇ 3 ਪੁੱਤ ਨੌਕਰੀਆਂ ਤੇ ਲੱਗੇ ਜਦੋਂ ਲੱਖ ਲੱਖ ਰੁਪਏ ਮਹੀਨਾ ਤੁਹਾਡੇ 3 ਪੁੱਤ ਕਮਾਉਣ ਲੱਗੇ ਉਹ ਗਰੀਬੀ ਚੱਕਣਗੇ ਤੁਹਾਡੀ ਦੇਖ ਲਿਓ ਸ਼ਰਤ ਲਾ ਲਿਓ ਮੇਰੇ ਨਾਲ ਮੈਂ ਅੱਜ ਤੋਂ 1.5 ਸਾਲ ਪਹਿਲਾਂ ਮੈਂ ਅੱਜ ਤੋਂ 1.5 ਸਾਲ ਪਹਿਲਾਂ ਕਿਹਾ ਸੀ ਮੈਂ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ ਮਜ਼ਾਕ ਕਰਦੇ ਸੀ ਉਦੋਂ ਹਾਂ ਕਿਵੇਂ ਹੋ ਜੂ ਅੱਜ ਹੈਗੇ ਨਾ ਅਫੜਾ ਦੋ ਜ ਕੋਈ ਕੋਈ ਮੈਨੂੰ ਫੜਾ ਦੋ ਮੈਂ ਮੇਰਾ ਮਤਲਬ ਕਹਿੰਦਾ ਇਹ ਹੈ ਕਿ ਜੇ ਇਹ ਚਾਹੁੰਦੇ ਜੇ ਨੀਤਾ ਸੱਚੀਆਂ ਹੁੰਦੀਆਂ ਸਾਰਾ ਕੁਝ ਹੋ ਸਕਦਾ ਸੀ ਹੁਣ ਕਿਵੇਂ ਹੋਈ ਜਾਂਦਾ ਜੀ ਉਹੀ ਖੰਬੇ ਨੇ ਉਹੀ ਤਾਰਾਂ ਨੇ ਉਹੀ ਟਰਾਂਸਫਾਰਮਰ ਨੇ ਉਹੀ ਗ੍ਰਿਡ ਨੇ ਉਹੀ ਜੈਂਪਰ ਨੇ ਹੁਣ ਕਿਵੇਂ ਬਿਜਲੀ ਆਈ ਜਾਂਦੀ ਹੈ ਨਾਲ ਦਿਨੇ ਆਉਂਦੀ ਹੈ ਪੂਰੀ ਮੈਂ ਅਫਸਰਾਂ ਨੂੰ ਬੁਲਾਇਆ ਬਿਜਲੀ ਵਾਲਿਆਂ ਨੂੰ ਮੈਂ ਕਿਹਾ ਯਾਰ ਪੂਰੀ ਦੁਨੀਆ ਦੇ ਦਫ਼ਤਰ ਜਿਹੜੇ ਨੇ ਸਵੇਰੇ 9 ਤੋਂ 5 ਖੁੱਲਦੇ ਨੇ ਦਿਨੇ ਇੱਕ ਕਿਸਾਨਾਂ ਵਾਲਾ ਦਫ਼ਤਰ ਰਾਤ ਨੂੰ 2:30 ਵਜੇ ਕਿਉਂ ਖਲਾ ਲੈਂਦੇ ਹੋ ਵੀ ਰਾਤ ਨੂੰ ਆਉਗੀ ਜਿਹੜੇ 2 ਵਜੇ ਨਾ ਪਹਿਲਾਂ ਸੌਂ ਸਾਂ ਜਾਂ ਨਾ ਬਾਅਦ ਸੌਂ ਸਾਂ ਦਿਨੇ ਦੇ ਦੋ ਯਾਰ ਐ ਲੈਟ ਕਹਿੰਦੇ ਜੀ ਪਹਿਲਾਂ ਤੂੰ ਚੱਲਿਆ ਆਉਂਦਾ ਮੈਂ ਬਦਲੂਗਾ ਕਦੋਂ ਫਿਰ ਬਦਲੋ ਇਹਨੂੰ ਹੁਣ ਦਿਨੇ ਆਉਂਦੀ ਐ ਜੀ ਦਿਨੇ ਆਉਂਦੀ ਐ ਕਿਉਂ ਅਸੀਂ ਸੱਪਾਂ ਦੀਆਂ ਸਿਰੀਆਂ ਮਿੱਦੀ ਉੱਥੇ ਰਾਤ ਨੂੰ ਦਿਨ ਰਾਤ ਹੀ ਕਰ ਰੱਖੀ ਐ ਮੈਂ ਕਹਿ ਰੱਖਿਆ ਮੈਂ ਕਹਿਆ ਤੂੰ ਉਹ ਆਪ ਹੀ ਬੰਦ ਕਰਨਗੇ ਯਾਰ ਤੁਸੀਂ ਨਾ ਬੰਦ ਕਰੋ ਮੈਂ ਕੋਈ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਆਪਣੀਆਂ ਬੱਟਾ ਤੋੜ ਲਿਓ ਪੋਚਣੀਆਂ ਤਾਂ ਉਸੇ ਨੂੰ ਪੈਣਗੀਆਂ ਹੋ ਆਪ ਹੀ ਬੰਦ ਕਰ ਦੂਗਾ ਜਦੋਂ ਪਾਣੀ ਮਿਲ ਗਿਆ ਮੈਂ ਉਹਨੂੰ ਕਿਹਾ ਮੈਂ 8 ਘੰਟੇ ਢਿੱਗੀ ਨਹੀਂ ਬਣਾਇਆ ਯਾਰ ਵੀ 8 ਘੰਟੇ ਉਹ ਵੀ ਵਿਚਦੀ ਘੰਟਾ ਘੰਟਾ ਕੱਟ ਲਾਉਨੇ ਹੋ ਫਿਰ 2 ਘੰਟੇ ਫੇਕਣ ਇਹ ਕਿਹਨੇ ਬਣਾਇਆ ਮੈਂ ਕਿਹਾ ਤੁਹਾਨੂੰ ਕਿਵੇਂ ਪਤਾ ਲੱਗੇ ਵੀ 8 ਘੰਟਿਆਂ ਨਾਲ ਉਹਦੀ ਜੀਰੀ ਰਮ ਜਾਂਦੀ ਹੈ ਇਹ 7 ਕਿਉਂ ਨਹੀਂ ਬਣਾਏ 9 ਕਿਉਂ ਨਹੀਂ ਬਣਾਏ ਕਹਿੰਦੇ ਜੀ ਸੈਕਟਰੀ ਲੈਵਲ ਤੇ ਮੀਟਿੰਗ ਹੋਈ ਸੀ ਉਸਮੇ ਫੈਸਲਾ ਹੋਇਆ ਥਾ اچھا ਮੈਂ ਕਿਹਾ ਨਕਾ ਲੈਵਲ ਤੇ ਕਦੇ ਮੀਟਿੰਗ ਹੋਈ ਹੈ ਕਹਿੰਦੇ ਇਹ ਕੀ ਹੁੰਦਾ ਹੈ ਨਾਪਕਾ ਲੈਵਲ ਮੈਂ ਕਿਹਾ ਨਾਪਕਾ ਨਹੀਂ ਨਕਾ ਨਕਾ ਲੈਵਲ ਤੇ ਮੀਟਿੰਗ ਹੋਈ ਹੈ ਕਦੀ ਕਹਿੰਦੇ ਨਹੀਂ ਮੈਂ ਕਿਹਾ ਲੈ ਕੇ ਜਾਵਾਂਗੇ ਤੁਹਾਨੂੰ ਕਹਿੰਦੇ ਇਹ ਕੀ ਹੁੰਦਾ ਕਹੇ ਮੈਂ ਕਿਹਾ ਨਕਾ ਉਹ ਹੁੰਦਾ ਜਿੱਥੋਂ ਕਿਆਰੇ ਨੂੰ ਪਾਣੀ ਜਾਂਦਾ ਉਹ ਤੁਸੀਂ ਕਿਆਰੇ ਜਿਹੋਨੇ ਪਾਣੀ ਵੜਤਾ ਅੱਧਾ ਕਿਆਰਾ ਰਮਿਆ ਲਾਈਟ ਚਲੀ ਗਈ ਖਾਲ ਮਰ ਗਿਆ ਫੇਰ ਆ ਗਈ 2 ਘੰਟੇ ਬਾਅਦ ਫੇਰ ਉਸੇ ਕਿਆਰੇ ਜਾਊਗਾ ਉਹ ਕਹਿ ਰਹਾ ਭਰਿਆ ਅਗਲੇ ਛੱਡਿਆ ਲਾਈਟ ਚਲੀ ਗਈ ਖਾਲ ਮਰ ਗਿਆ ਫਿਰ ਦੁਬਾਰੇ ਆਈ ਫੇਰ ਉਹ ਮੈਂ ਕਿਹਾ ਤੁਹਾਨੂੰ ਪਤਾ ਖਾਲ ਮਰ ਗਿਆ ਕੀ ਹੁੰਦਾ ਮੈਂ ਕਿਹਾ ਤੁਸੀਂ ਇਕੱਠੀ ਦਿਓ 11-12 ਘੰਟੇ ਉਹਨਾਂ ਨੂੰ 8 8.5 9 ਬੱਸ ਤੋ ਬੱਸ 10 ਘੰਟੇ ਮੈਂ ਬੰਦ ਕਰ ਦੇਣਗੇ ਉਹ ਵੀ ਯਾਰ ਮੇਰਾ ਤਾਂ ਹੋ ਗਿਆ ਕੱਲ ਨੂੰ ਲਾ ਲਾਂਗੇ ਉਹ ਫਿਰ ਹੁਣ ਕਿਵੇਂ ਆਉਂਦੀ ਹੈ ਬਿਜਲੀ ਇਹ ਜੀ ਨਾਲੇ 90% ਘਰਾਂ ਨੂੰ ਆਪਾਂ ਬੈਸੇ ਵੀ ਫ੍ਰੀ ਕਰਤੀ 600 ਯੂਨਟ ਬਿਜਲੀ ਵੀ ਆਮ ਹੈ ਬਿਜਲੀ ਬੋਰਡ ਨੂੰ ਪੁੱਛ ਲਿਓ ਮੀਡੀਆ ਬੈਠਾ ਸੰਗਰੂਰ ਦਾ ਸਾਡੇ ਮਿੱਤਰੀ ਬੈਠੇ ਲਾਲੀਹੋਰੀ ਮਡਰੁਕਾਂ ਵਾਲੀ ਨੇ ਸਾਰੇ ਬਿਜਲੀ ਬੋਰਡ ਵਾਲੇ ਅਫਸਰਾਂ ਨਾਲ ਇੰਟਰਵਿਊ ਕਰ ਲਿਓ ਉਹ ਕਹਿੰਦੇ ਪਹਿਲੀ ਵਾਰ ਤਾਂ ਸਾਡਾ ਕਰਜ਼ਾ ਲੈ ਹੈ ਕਿਸੇ ਨੇ ਨਹੀਂ ਸਾਡੇ ਤਾਂ ਕਰਜ਼ਾਈ ਹੁੰਦੇ ਸੀ ਨਾਲੇ ਬਿਜਲੀ ਬੋਰਡ ਦਾ ਕਰਜ਼ਾ ਨਹੀਂ ਹੈਗਾ ਨਾਲੇ ਥਰਮਲ ਪਲੈਂਟ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ ਪ੍ਰਾਈਵੇਟ ਥਰਮਲ ਪਲੈਂਟ ਖਰੀਦ ਲਿਆ ਸਰਕਾਰ ਨੇ ਉਹ ਕਹਿੰਦੇ ਘਾਟੇ ਚ ਮੈਂ ਸਾਨੂੰ ਦਿਓ ਅਸੀਂ ਕਰਦੇ ਹਾਂ ਠੀਕ ਇਹਨੂੰ ਕੋਲਾ ਆਪਣਾ ਕੋਲੇ ਦੀ ਖਾਨ ਆਪਣੀ ਝਾਰਖੰਡ ਚ ਚੱਲਦੀ ਹੈ ਆਪਾਂ ਚਲਾਈ ਹੈ ਉਹ 540 ਮੈਗਾਵਾਟ ਦਾ ਚੱਲਦਾ ਚੱਲਦਾ ਲਿਆ ਆ ਹੁੰਦੇ ਕੰਮ ਨਹਿਰ ਬਣਾਵਾਂਗੇ ਹੁਣ ਮਾਲਵਾ ਨਹਿਰ ਜਿਹੜੀ ਰਾਜਸਥਾਨ ਨੂੰ ਨਹਿਰ ਜਾਂਦੀ ਹੈ ਨਾ ਜਿਹੜੀ ਇੱਥੋਂ ਆਪਾਂ ਜਾਂਦੇ ਹਾਂ ਮਲੋਟ ਨੂੰ ਵੱਡੀ ਨਹਿਰ ਜਾਂਦੀ ਹੈ ਰਾਜਸਥਾਨ ਨੂੰ ਹਰੀਕੇ ਤੋਂ 18000 ਕਿਊਸਿਕ ਪਾਣੀ ਜਾਂਦਾ ਉਹ ਚ ਉਹਦੇ ਪਰਲੇ ਪਾਸੇ ਪੰਜਾਬ ਦੀ ਨਹਿਰ ਹੈ ਬਿਲਕੁਲ ਨਹਿਰ ਦੇ ਪਰਲੇ ਪਾਸੇ ਨਾਲੀ 5000 ਕਿਉ ਸਿਕਾਉਚ ਉਹਨੂੰ ਸਰੰਦ ਕਹਿੰਦੇ ਆ ਸਰੰਦ ਫੀਡਰ ਤਾਂ ਉਹ ਫਾਜ਼ਿਲ ਕਾ ਜਿਹੜਾ ਲਲਾਬਾਦ ਵਾਲਾ ਪੰਨੀਆਲ ਇਹ ਏਰੀਏ ਨੂੰ ਪਾਣੀ ਜਾਂਦਾ ਪਰ ਜਿਹੜਾ ਇਧਰਲੇ ਪਾਸੇ ਵਾਲਾ ਗਿੱਦੜਵਾਹੇ ਵਾਲਾ ਇਲਾਕਾ ਹੈ ਉਧਰਲੇ ਪਾਸੇ ਨੂੰ ਪਾਣੀ ਦੇਣ ਵਾਸਤੇ ਕੋਈ ਨਹਿਰ ਹੈ ਨਹੀਂ ਰਾਜਸਥਾਨ ਵਾਲੀ ਚੋਂ ਤਾਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਉਹ ਤਾਂ ਕੱਢ ਹੀ ਨਹੀਂ ਸਕਦੇ ਆ ਪਾਕਿਸਤਾਨ ਜੋ ਉੱਤੇ ਇਹੋ ਜਿਹਾ ਕਰ ਗਏ ਇਹ ਪੁਰਾਣੇ ਤਾਂ ਫਿਰ ਕਰਲਾਸ ਕਰਦੀਆਂ ਵੱਡੀਆਂ ਮੋਟਰਾਂ ਲਾ ਕੇ ਨਾ ਮੋਟਰਾਂ ਰਾਹੀਂ ਉਸ ਰਾਜਸਥਾਨ ਵਾਲੀ ਨਹਿਰ ਦੇ ਉੱਤੋਂ ਦੀ ਪਾਣੀ ਇੱਧਰ ਨੂੰ ਸਿੜਦੇ ਆਂ ਜੀ। ਬਿਜਲੀ ਖਖਾ ਪਤੋਂਦੀ ਐ, ਮੋਟਰਾਂ ਤੇ ਖਰਚ ਆਂਦਾ ਐ। ਅਸੀਂ ਕਿ ਐ ਕਰਦੇ ਆਂ ਆਪਾਂ ਇੱਧਰਲੇ ਪਾਸੇ ਵੀ ਇੱਕ ਬਣਾ ਲੈਨੇ ਆਂ। ਹਰੀਕੇ ਪੱਤਣ ਤੋਂ ਤਾਂ ਪਾਣੀ ਆਉਣਾ ਐ। ਜਿੰਨਾ ਪਾਕਿਸਤਾਨ-ਪੂਜਤਨ ਨੂੰ ਜਾਂਦਾ ਥੋੜਾ ਬਹੁਤ ਉਹ ਵੀ ਕੱਟ ਜੂਗਾ। ਇੱਧਰ ਹੁਣ ਇੱਧਰਲੇ ਪਾਸੇ ਨਹਿਰ ਬਣੂਗੀ ਪੰਜਾਬ ਦੀ। ਗਿੱਦੜਵਾਏ ਵਾਲੇ ਪਾਸੇ। ਉਹਦੇ ਨਾਲ ਗਿੱਦੜਵਾਏ ਤੋਂ ਲੈ ਕੇ ਲੰਬੀ ਜੇ ਸਾਰਾ ਨਾਕਾ ਜਿਹੜਾ ਨਾ ਉਹਦੇ ਨਾਲ ਪਾਣੀ ਦੀ ਘਾਟ ਨਹੀਂ ਰਹਿਣੀ। ਮਾਲਵਾ ਨਹਿਰ ਉਹਦਾ ਨਾਮ ਰੱਖਾਂਗੇ। ਹਰਾਨ ਹੋ ਜਾਓਗੇ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਹੈ ਜਿਹੜੀ ਬਣਾ ਰਹੇ ਆਂ ਆਜ਼ਾਦੀ ਤੋਂ ਬਾਅਦ